ਪੁੱਤ ਤੇ ਨੂੰਹ ਤੋਂ ਦੁਖੀ ਹੋ ਕੇ ਬਜ਼ੁਰਗ ਮਾਂ ਨੇ ਰੇਲ ਗੱਡੀ ਦੇ ਹੇਠਾਂ ਆ ਕੇ ਆਤਮ ਹੱਤਿਆ ਕਰ ਲਈ ਹੈ। ਜੀ ਹਾਂ, ਦੱਸਦੇ ਕਿ ਜੀਵਨ ਲੀਲਾ ਸਮਾਪਤ ਕਰ ਲਈ ਹੈ। ਜਾਣਕਾਰੀ ਇਹ ਮਿਲੀ ਹੈ ਕਿ ਬਜ਼ੁਰਗ ਮਹਿਲਾ, ਜਿਸ ਨੂੰ ਉਸ ਦਾ ਪਤੀ, ਉਸ ਦਾ ਪੁੱਤ ਅਤੇ ਜੋ ਉਸ ਦੀ ਨੂੰਹ ਸੀ, ਲਗਾਤਾਰ ਤੰਗ ਪਰੇਸ਼ਾਨ ਕਰਦੇ ਸਨ, ਜਿਸ ਤੋਂ ਦੁਖੀ ਹੋ ਕੇ ਉਸ ਦੇ ਵੱਲੋਂ ਇਹ ਕਦਮ ਜਿਹੜਾ ਚੁੱਕਿਆ ਗਿਆ। ਮ੍ਰਿਤਕ ਦੀ ਜੋ ਧੀ ਹੈ, ਉਸ ਦੇ ਵੱਲੋਂ ਮੀਡੀਆ ਦੇ ਰੂਬਰੂ ਹੋ ਕੇ ਜਾਣਕਾਰੀ ਦਿੱਤੀ ਗਈ ਹੈ ਕਿ ਅਕਸਰ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਜਿਹੜਾ ਰਹਿੰਦਾ ਸੀ। ਮਾਂ ਇਸ ਤੋਂ ਬੜੀ ਦੁਖੀ ਸੀ। ਉਸ ਦੇ ਪਿਤਾ ਦੇ ਵੱਲੋਂ, ਉਸ ਦੇ ਭਰਾ ਦੇ ਵੱਲੋਂ, ਉਸ ਦੀ ਭਰਜਾਈ ਦੇ ਵੱਲੋਂ ਜਿਹੜਾ ਲਗਾਤਾਰ ਉਸ ਨੂੰ ਅ, ਮਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਜਿਸ ਤੋਂ ਉਹ ਦੁਖੀ ਹੋ ਕੇ ਉਸ ਦੇ ਵੱਲੋਂ ਇਹ ਕਦਮ ਜਿਹੜਾ ਚੁੱਕਿਆ ਗਿਆ, ਜਿਸ ਤੋਂ ਬਾਅਦ ਰੇਲਵੇ ਲਾਈਨ ਦੇ ਉੱਤੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਲੜਕੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਕਰਕੇ ਮੇਰੀ ਮਾਂ ਦੀ ਜਾਨ ਗਈ ਹੈ, ਅਸਲ ਕਾਤਲ ਉਹੀ ਨੇ, ਕਿਉਂਕਿ ਮਾਂ ਦੇ ਵੱਲੋਂ ਬੇਸ਼ੱਕ ਖੌਫਨਾਕ ਕਦਮ ਇਹ ਚੁੱਕਿਆ ਗਿਆ, ਪਰ ਉਸ ਦੀ ਮੌਤ ਦੀ ਵਜ੍ਹਾ ਜਿਹੜੇ ਨੇ ਇਹੀ ਨੇ। ਉਸ ਦੇ ਭਰਾ ਦੇ ਵੱਲੋਂ, ਭਰਜਾਈ ਦੇ ਵੱਲੋਂ ਉਹਨੂੰ ਤੰਗ ਪਰੇਸ਼ਾਨ ਜਿਹੜਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਕਦਮ ਚੁੱਕਿਆ ਗਿਆ। ਗੁਰਦਾਸਪੁਰ ਦੇ ਪਿੰਡ ਝਾਵਰ ਤੋਂ ਇਹ ਮਾਮਲਾ ਦੇਖਣ ਨੂੰ ਮਿਲਿਆ। ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਬਜ਼ੁਰਗ ਮਹਿਲਾ ਨੇ ਆਪਣੇ ਪਰਿਵਾਰ ਤੋਂ ਤੰਗ ਹੋ ਕੇ ਟ੍ਰੇਨ ਦੇ ਹੇਠਾਂ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮੌਕੇ ਤੇ ਪੁਲਿਸ ਪਹੁੰਚੀ ਹੈ। ਕਬਜ਼ੇ ਦੇ ਵਿੱਚ ਅ, ਮ੍ਰਿਤਕ ਦੇਹ ਨੂੰ ਲੈ ਕੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਹੈ। ਬਜ਼ੁਰਗ ਮਹਿਲਾ ਜੋ ਕਿ ਆਪਣੇ ਅ, ਦੱਸ ਰਹੇ ਨੇ ਕਿ ਉਸਦੇ ਪਰਿਵਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਸਦੀ ਧੀ ਦੇ ਵੱਲੋਂ, ਕਿ ਪਿਤਾ ਅਤੇ ਭਰਾ ਤੇ ਉਸਦੀ ਭਾਬੀ ਜੋ ਹੈ ਅਕਸਰ ਤੰਗ ਪਰੇਸ਼ਾਨ ਜਿਹੜੇ ਉਸ ਨੂੰ ਕਰਦੇ ਸਨ, ਜਿਸ ਤੋਂ ਬਾਅਦ ਉਸ ਦੇ ਵੱਲੋਂ ਇਹ ਕਦਮ ਜਿਹੜਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜਿਹੜੀ ਮਾਂ ਦੀ ਮੌਤ ਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਜਲਦ ਜਿਹੜਾ ਹੈ ਗ੍ਰਿਫਤਾਰ ਕੀਤੇ ਜਾਣਾ ਚਾਹੀਦਾ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਸੋ ਪੁਲਿਸ ਦੇ ਵੱਲੋਂ ਅ, ਮ੍ਰਿਤਕ ਮਹਿਲਾ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦੇ ਬਿਆਨ ਜਿਹੜੇ ਨੇ ਉਸ ਦੇ ਆਧਾਰ ਤੇ ਜਿਹੜਾ ਹੈ ਉਹ ਮਾਮਲਾ ਦਰਜ ਕਰ ਲਿਆ ਗਿਆ, ਬਿਆਨ ਦਰਜ ਕਰ ਲਏ ਗਏ ਨੇ ਤੇ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ, ਇਹ ਪੁਲਿਸ ਦੇ ਵੱਲੋਂ ਜਿਹੜਾ ਕਿਹਾ ਗਿਆ। ਸੋ ਇਸ ਮੌਕੇ ਤੇ ਮ੍ਰਿਤਕ ਦੀ ਬੇਟੀ ਦੇ ਵੱਲੋਂ, ਉਧਰੋਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਖੁਦ ਸੁਣੋ।
ਗੱਲਬਾਤ ਇਹ ਜੀਣ ਹੀ ਨਹੀਂ ਦਿੰਦੇ, ਕੁੱਟਦੇ ਹੀ, ਮਾਰਦੇ ਹੀ, ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਲਿਆ ਕੇ ਦਿੰਦੇ।
ਕੌਣ ਕੌਣ ਸੀ ਜਿਹੜੇ ਕੁੱਟਮਾਰ ਕਰਦੇ?
ਅਹ ਮੇਰਾ ਪੁੱਤ ਤੇ ਨੂੰਹ ਤੇ ਅਹ, ਘਰ ਵਾਲਾ ਮਾਤਾ ਦਾ।
ਕੀ ਨਾਮ?
ਦਲਬੀਰ ਸਿੰਘ।
ਨੂੰਹ ਦਾ ਕੀ ਨਾਮ?
ਨਵਜੀਤ ਕੌਰ।
ਤੇ ਉਹਦੇ ਘਰ ਵਾਲੇ ਦਾ?
ਲਖਵਿੰਦਰ ਸਿੰਘ।
ਤੇ ਤਿੰਨੇ ਕੁੱਟਮਾਰ ਕਰਦੇ?
ਤਿੰਨੇ ਕਰ- ਕੁੱਟ ਮਾਰ ਕਰਦੇ।
ਰੋਟੀ ਫੜਨੀ, ਹੱਥ ਰੋਟੀ ਖੋਹ ਲੈਂਦੇ ਸੀ।
ਤੇ ਇਹ ਹਾਦਸਾ ਕਿੱਦਾਂ ਉਹਨਾਂ ਨੇ, ਮਤਲਬ ਕਿ ਹਾਦਸਾ ਕਿੱਦਾਂ ਹੋ ਗਿਆ ਇਹ ਕਿਵੇਂ ਹੋਇਆ?
ਇਹ ਦੁਖੀ ਹੋ ਕੇ ਆਈ ਆ।
ਤੇ ਅੱਜ ਵੀ ਮਾਰਿਆ ਕੁੱਟਿਆ ਵਾ।
ਅੱਜ ਵੀ ਉਹਨੂੰ ਮਾਰਿਆ ਵਾ, ਕੱਲ ਵੀ ਮਾਰਿਆ। ਕੱਲ ਸਵੇਰ ਦੀ ਇੱਕ ਰੋਟੀ ਚਾਹ ਨਾਲ ਉੱਠਦੀ ਨੇ ਖਾਧੀ ਆ, ਕੱਲ ਸਾਰੀ ਦਿਹਾੜੀ ਕੁਛ ਨਹੀਂ ਖਾਧਾ।
ਨਹੀਂ, ਸ਼ੂਗਰ ਦਾ ਮਰੀਜ਼ ਹੀ, ਦਹੀਂ ਰੋਟੀ ਇੱਕ ਖਾਧੀ, ਮੈਨੂੰ ਖੋਹ ਪੈਂਦੀ।
ਅੱਜ ਵੀ ਇਹਨੂੰ ਮਾਰਿਆ, ਸਵੇਰੇ ਮਾਰਿਆ ਵਾ। ਇੱਥੇ ਆਈ ਆ ਹਵੇਲੀ, ਇੱਥੋਂ ਆਣ ਕੇ ਇੱਥੇ ਆ, ਸਟੇਸ਼ਨ ਤੇ ਫਾਟਕ ਤੇ ਇਹ ਰਹਿੰਦਾ ਫੌਜੀ ਜਿਹੜਾ, ਉਹਦਾ ਗੱਲ ਕਰਕੇ ਗਈ ਆ।
ਫਾਟਕ ਵਾਲੇ
ਉਹ ਆਂਦਾ, ਮਾਤਾ ਤੂੰ ਦਵਾਈ ਲਿਆਉਣੀ ਆ? ਆਂਦੀ, ਮੈਨੂੰ ਲਿਆ ਕੇ ਨਹੀਂ ਦਿੰਦੇ। ਆਂਦਾ, ਮਾਤਾ ਤੂੰ ਹਵੇਲੀ ਤੋਂ ਤੰਬੂ ਲਾ ਲਾ, ਨਹੀਂ ਦਵਾਈ ਲਿਆ ਕੇ ਦਿੰਦੇ, ਤੂੰ ਇੱਥੇ ਰਹਿ ਲੈ, ਘਰੋਂ ਕੱਢਦੇ ਆ ਤੈਨੂੰ, ਤੂੰ ਇੱਥੇ ਰਹਿ ਲੈ।
ਘਰੋਂ ਕੱਢਦੇ ਆ।
ਆਂਦੀ ਚੰਗਾ। ਤਾਂ ਇਹ ਉਹ ਫੌਜੀ ਨੇ ਉਹਨੂੰ ਲੱਖੇ ਨੂੰ ਆਖਿਆ, ਲੱਖੇ ਨੇ ਫੇਰ ਜਾ ਕੇ ਘਰ ਹੱਥੀਂ ਪਿਆ, ਫੇਰ ਮਾਰਿਆ।
ਮੈਂ ਕੁੱਟਿਆ ਮਾਰਿਆ ਨੇ
ਨਾ ਇਹ ਬਾਚੀਆਂ ਅਹ, ਮਰੋੜੀਆਂ, ਨਾ ਇਹ ਹਿੱਕ ਚ ਮੁੱਕੀਆਂ ਮਾਰੀਆਂ। ਇਹ
ਹੁਣ ਕੀ ਕੀ ਚਾਹੁੰਦੇ, ਕੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਚਾਹੁੰਦੇ ਵੀ ਇਹਨਾਂ ਦੇ ਪਰਚਾ ਹੋਏ ਤਿੰਨਾਂ,
ਜੇਲ੍ਹ
ਇਹਨਾਂ ਤਿੰਨਾਂ ਦੇ ਪਰਚਾ ਹੋਏ, ਇਹਨਾਂ ਨੂੰ ਪਤਾ ਲੱਗੇ ਕਿ ਕੱਲਾ ਕੱਲਾ ਪੁੱਤ ਵਾਂ ਮੈਂ, ਕੱਲਾ ਕੱਲਾ ਮੈਂ ਪੁੱਤ ਵਾਂ, ਤੇ ਮੈਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੀ ਤਸੀਹੇ ਦਿੱਤੇ ਆ,
ਤਿੰਨਾਂ ਨੂੰ ਜੇਲ੍ਹ ਹੋਣੀ, ਸਜ਼ਾ ਹੋਣੀ ਚਾਹੀਦੀ ਤਿੰਨਾਂ ਨੂੰ। ਮੈਂ ਅੱਧਾ ਲੱਖ ਰੁਪਇਆ ਲੈ ਕੇ ਆਇਆ, ਲੱਖ ਮਾਂ ਦੇ ਵਾਸਤੇ ਲੈ ਕੇ ਆਇਆ, ਕਰੋੜ ਰੁਪਇਆ ਸੱਚ, ਕਰੋੜ ਰੁਪਇਆ ਲੈ ਕੇ ਆਇਆ ਵਾ।
ਕਿੱਦਾਂ ਤਸੀਹੇ ਦਿੱਤੇ ਮਾਂ ਨੂੰ।
ਆਪਣਾ ਤੇ ਗੁਰਮੀਤ ਸਿੰਘ ਨਾਲ ਪਿੰਡ ਸਾਹਪੁਰ ਕਰਾਇਆ। ਗੱਲਬਾਤ ਜੀ, ਇਹ ਪੰਜ ਛੇ ਮਹੀਨੇ ਤੋਂ ਆਇਆ, ਰਿਟਾਇਰ ਹੋ ਗਏ, ਉਦੋਂ ਤੋਂ ਹੀ ਆ ਕੇ ਤੇ ਮਾਤਾ ਨੂੰ ਕੁੱਟਮਾਰ ਕਰਦੇ ਆ। ਤੇ ਜਿਹੜਾ ਲਖਵਿੰਦਰ ਸਿੰਘ ਤੇ ਦਲਬੀਰ ਸਿੰਘ ਤੇ ਨਾਲ ਇਹਦੀ ਨਾਲ ਦੀ ਆ, ਕੋਈ ਰੋਟੀ ਪਾਣੀ ਨਹੀਂ ਦਿੰਦੇ ਇਹਨੂੰ, ਕੁੱਟ ਕੇ ਤੇ ਮਤਲਬ ਕੱਢਦੇ।
ਲਖਵਿੰਦਰ ਸਿੰਘ, ਦਲਬੀਰ ਸਿੰਘ ਘਰ ਵਾਲਾ ਇਹ ਮਾਤਾ ਦਾ, ਨਾਲ ਇਹਦੀ ਘਰ ਵਾਲੀ ਨਵਜੀਤ ਵਾ। ਜੇ ਰੋਟੀ
ਬੜਾ ਸਾਰੇ ਰਿਸ਼ਤੇਦਾਰਾਂ ਵੀ ਇਹਨਾਂ ਨੂੰ ਸਮਝਾਇਆ, ਨਹੀਂ ਟਲਦੇ। ਅੱਜ ਵੀ ਜਦੋਂ ਇਹਦਾ ਕਤਲ ਹੋ ਗਿਆ, ਇਹਨਾਂ ਦੇ ਦੁੱਖੋਂ ਤੇ ਅਸੀਂ ਆਏ, ਇਹਨਾਂ ਕੁੜੀਆਂ ਨੂੰ ਗਲੱਤੇ ਮਾਰੇ ਸਾਰੇ ਪਿੰਡ ਦੇ ਹੁੰਦਿਆਂ, ਮੁਲਾਜ਼ਮਾਂ ਦੇ ਹੁੰਦਿਆਂ। ਤੇ ਕਾਰਵਾਈ ਜਿੰਨਾ ਚਿਰ ਨਹੀਂ ਹੋਏਗੀ, ਅਸੀਂ ਉਹਨਾਂ ਚਿਰ ਲਾਸ਼ ਨਹੀਂ ਚੁੱਕਣ ਦੇਣੀ। ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਉਹ ਸਾਰੇ ਰਲੇ ਨੇ, ਮਾਇਆ ਦਾ ਘਮੰਡ ਆ, ਆਂਦਾ ਕਰੋੜ ਰੁਪਈਆ ਮੈਂ ਲੈ ਕੇ ਆਇਆ, ਤੇ ਕੋਈ ਰੋਟੀ ਨਹੀਂ, ਭੁੱਖੀ ਮਰੀ ਆ।
ਰੋਟੀ ਦਿੰਦੇ ਨਹੀਂ।
ਕੱਲ੍ਹ ਸਵੇਰ ਦੀ ਇੱਕ ਰੋਟੀ ਖਾਧੀ ਇਹਨੇ ਤੇ ਗਿਆਰਾਂ ਵਜੇ ਆ।
ਸਵੇਰੇ ਸਵੇਰੇ ਚਾਹ ਪੀਦੀ ਆ ਤੇ ਹੁਣ ਟਾਈਮ ਨਹੀਂ ਮੈਨੂੰ।
ਤੇ ਸਾਨੂੰ ਇਨਸਾਫ ਚਾਹੀਦਾ।
ਬਈ ਰੋਟੀ ਫੂਕ ਖੋ ਲੈਂਦੀ ਤੇ ਇੱਕ ਰੋਟੀ ਖਾਧੀ ਸੀ, ਬਈ ਰੋਟੀ ਦਿੱਤੀ ਇੱਕ।
ਜਿਹੜਾ ਇਹ ਆ ਵੀ ਇਦਾਂ ਤੇ ਹਰ ਪੋਤੀ ਮਾਵਾਂ ਨੂੰ ਤੇ ਮਾਰਨਗੇ, ਤੇ ਇਦਾਂ ਦਾ ਨਹੀਂ ਚਾਹੀਦਾ। ਪੁੱਤ ਤੇ ਧੀਆਂ ਜੰਮੀ ਦੀਆਂ, ਮਾਂ ਪਿਓ ਸੁੱਖ ਲਈ ਜੰਮਦਾ, ਤੇ ਜੇ ਕਤਲ ਹੀ ਹੋਣਾ ਤੇ ਫਿਰ ਜੰਮਣ ਦੀ ਕੀ ਲੋੜ ਹੈ?
ਇਹਦਾ ਨਿਆਂ ਹੋਣਾ ਚਾਹੀਦਾ।
ਇਹਦਾ ਇਨਸਾਫ ਹੀ ਲੈਣਾ, ਇਹਨਾਂ ਦੇ ਪਰਚਾ, ਇਹਨਾਂ ਨੂੰ ਹੱਥ ਘੜੀਆਂ ਲੱਗੇ ਤੇ ਫਿਰ ਮਤਲਬ ਲਾਸ਼ ਚੁੱਕਣ ਦੇਣੀ ਅਸੀਂ, ਉਹਨਾਂ ਜੇ ਚੁੱਕਣ ਨਹੀਂ ਦੇਣੀ।
ਤਿੰਨਾਂ ਤੇ ਪਰਚਾ ਹੋਣਾ।
ਇਹਨਾਂ ਤਿੰਨਾਂ ਦੇ ਪਰਚਾ ਹੋਣਾ ਚਾਹੀਦਾ, ਨਾਲ ਇਹਦੀ ਲਖਵਿੰਦਰ ਸਿੰਘ ਦੀ ਘਰ ਦੀ ਆ।
ਕਤਲ ਦਾ ਕੇਸ ਤਿੰਨਾਂ ਤੇ ਪੈਣਾ।
ਹਾਂ, ਤੇ ਇਨਸਾਫ ਚਾਹੀਦਾ ਸਾਨੂੰ।
ਅੱਜ ਇੱਕ ਲੇਡੀ ਜਿਹਦੀ ਉਮਰ ਸੀ ਬਾਹਠ ਤਰੇਹਠ ਸਾਲ ਦੀ ਹੈ, ਉਹਨਾਂ ਘਰੇਲੂ ਕਲੇਸ਼ ਤੋਂ ਤੰਗ ਆ ਕੇ ਉਹਨਾਂ ਨੇ ਅੱਜ ਇੱਥੇ ਗੇਟ ਨੰਬਰ ਸੀ ਅਠਤਾਲੀ ਤੇ ਅ, ਝਾਵਰ ਦੇ ਲਾਗੇ ਆ ਕੇ ਇਹਨੇ ਮਤਲਬ ਖੁਦਕੁਸ਼ੀ ਕਰ ਲਈ ਹੈ। ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਆਏ ਹਾਂ। ਤੇ ਮੇਰੇ ਤੋਂ ਪਹਿਲਾਂ ਐਸਏ ਭੁਪਿੰਦਰ ਸਿੰਘ ਆਏ ਸੀਗੇ, ਇਹਨਾਂ ਨੇ ਜਿਹੜੀ ਉਹ ਕਾਰਵਾਈ ਮੁੱਢਲੀ ਜਿਹੜੀ ਅਮਲ ਵਿੱਚ ਲਿਆਂਦੀ ਹੈ। ਤੇ ਇਹਨਾਂ ਦੀ ਇਤਲਾਹ ਤੇ ਮੈਂ ਇੱਥੇ ਬਰਾਏ ਤਸਦੀਕ, ਮੈਂ ਐਸਐਚਓ ਜੀਆਰਪੀ ਪਠਾਨਕੋਟ ਅ, ਬਰਾਏ ਤਸਦੀਕ ਮੌਕਾ ਵਕੂਆ ਦੀ ਆਇਆ ਸੀਗਾ। ਤੇ ਉੱਥੇ ਇਹਦੇ ਜਿਹੜੀ ਮ੍ਰਿਤਕਾ ਉਹਦੀਆਂ ਬੇਟੀਆਂ ਨੇ ਮਤਲਬ ਮੇਰੇ ਕੋਲ ਹਾਜ਼ਰ ਆ ਕੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਮਾਤਾ ਨੇ ਜਿਹੜੀ ਘਰੇਲੂ ਆਪਣੇ ਘਰ ਵਾਲੇ ਤੋਂ ਤੇ ਬੇਟੇ ਤੋਂ ਤੇ ਨੂੰਹ ਤੋਂ ਤੰਗ ਆ ਕੇ ਜਿਹੜੀ ਖੁਦਕੁਸ਼ੀ ਕੀਤੀ ਹੈ।
ਕੀ ਨਾਮ ਸੀ?
ਤੇ ਮ੍ਰਿਤਕਾ ਦਾ ਨਾਮ ਗੁਰਮੀਤ ਕੌਰ ਆ, ਵਾਈਫ ਆਫ ਦਲਵੀਰ ਸਿੰਘ, ਪਿੰਡ ਝਾਵਰ।
ਸਰ, ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਿਹੜਾ ਧਰਨਾ ਲੱਗਾ?
ਹਾਂਜੀ,
ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਦੋਂ ਧਰਨਾ ਲੱਗਾ ਸੀ?
ਮਾਲ ਗੱਡੀ ਲੇਟ ਹੋਈ ਹੈ।
ਇੱਕ ਮਾਲ ਗੱਡੀ ਲੇਟ ਹੋਈ ਹੈ, ਕੋਈ ਬਹੁਤੀਆਂ ਟ੍ਰੇਨਾਂ ਪ੍ਰਭਾਵਿਤ ਨਹੀਂ ਹੋਈਆਂ।
ਬਾਕੀ ਲੈਣੇ।
ਕੀ ਮਾਮਲਾ ਕਹਾਂ ਕੀਤਾ ਗਿਆ?
ਮਾਮਲਾ ਸਾਡੇ ਵੱਲੋਂ ਇਹਨਾਂ ਦੇ ਬੇਟੀ ਦਾ ਅ, ਬਿਆਨ ਲੈ ਕੇ ਜਿਹੜਾ ਵਾ ਇਹ ਖੁਦਕੁਸ਼ੀ ਦਾ ਮਾਮਲਾ ਜਿਹੜਾ ਉਹ ਦਰਜ ਕਰਨ ਲਈ ਥਾਣੇ ਭੇਜ ਦਿੱਤਾ ਵਾ ਤੇ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ।